ਦੇਖੋ, ਮੇਰੇ ਮੁਤਾਬਕ ਕਿ ਗਵਰਨਮੈਂਟ ਇਹੋ ਜਿਹੇ ਫੈਸਲੇ ਜੋ ਸਿੱਖ ਵਿਰੋਧੀ ਫੈਸਲੇ ਹੁੰਦੇ ਨੇ, ਤਖਤਾਂ ਦੇ ਖਿਲਾਫ ਹੁੰਦੇ ਨੇ, ਗੁਰਦੁਆਰਿਆਂ ਦੇ ਪ੍ਰਬੰਧ ਨਾਲ ਸੰਬੰਧਿਤ ਹੁੰਦੇ ਨੇ, ਸਰਕਾਰ ਇਹੋ ਜਿਹੇ ਫੈਸਲੇ ਲੈਣ ਵੇਲੇ ਇਹ ਜ਼ਰੂਰ ਚਿੰਤਨ ਕਰਦੀ ਹੈ ਕਿ ਸਿੱਖਾਂ ਦੀ ਰੋਸ਼ ਦੀ ਨਬਜ ਕਿੱਥੇ ਖੜੀ ਹੈ, ਸਿੱਖ ਕਿੱਥੇ ਤੱਕ ਰੋਸ਼ ਕਰਦੇ ਨੇ। ਔਰ ਸਰਕਾਰ ਨੇ ਦੇਖਿਆ ਕਿ ਵੀ ਅਸੀਂ ਇਹ ਇੱਕ ਚੇਂਜ ਲਿਆਂਦੀ ਔਰ ਤਬਦੀਲੀ ਲਿਆਂਦੀ। ਤਬਦੀਲੀ ਦੇ ਬਾਅਦ ਦੇਖਿਆ ਕਿ ਸਿੱਖ ਜਗਤ ਪੂਰੇ ਭਾਰਤ ਦੇ ਵਿੱਚ ਔਰ ਡਾਇਸਪੋਰਾ, ਇਹਨਾਂ ਸਾਰਿਆਂ ਵੱਲੋਂ ਇੱਕ ਬੜੇ ਵੱਡੇ ਪੱਧਰ ਤੋਂ ਉੱਤੇ ਰੋਸ ਹੋਇਆ। ਸਿੱਖ ਸੰਸਥਾਵਾਂ ਵੀ ਬੋਲੀਆਂ, ਸ਼੍ਰੋਮਣੀ ਕਮੇਟੀ ਬੋਲੀ, ਸਿੰਘ ਸਾਹਿਬ ਵੀ ਬੋਲੇ, ਸਾਰੇ ਬੋਲੇ, ਇੱਕ ਕਲੈਕਟਿਵ ਆਵਾਜ਼ ਨਿਕਲੀ ਸਿਵਾਏ ਮਨਜਿੰਦਰ ਸਿੰਘ ਸਿਰਸਾ ਐਂਡ ਪਾਰਟੀ ਦੇ। ਠੀਕ ਹੈ, ਉਹ ਆਵਾਜ਼ ਦਾ ਇੰਪੈਕਟ ਇੰਨਾ ਸੀਗਾ, ਕੁਝ ਬੁੱਧੀਜੀਵੀਆਂ ਨੇ ਚਿੱਠੀਆਂ ਲਿਖੀਆਂ ਮੁੱਖ ਮੰਤਰੀ ਮਹਾਰਾਸ਼ਟਰ ਨੂੰ, ਪ੍ਰਧਾਨ ਮੰਤਰੀ ਨੂੰ ਚਿੱਠੀਆਂ ਲਿਖੀਆਂ, ਰਾਜ ਸਭਾ ਦੇ ਮੈਂਬਰਾਂ ਚਿੱਠੀਆਂ ਪਾਈਆਂ ਹੈ। ਉਹ ਸਾਰਾ ਦਾ ਇੱਕ ਕਲੈਕਟਿਵ ਇਫੈਕਟ ਪਿਆ ਕਿ ਸਿੱਖਾਂ ਦੇ ਵਿੱਚ ਇਸ ਮਸਲੇ ਉੱਤੇ ਰੋਸ ਬੜਾ ਹੈ। ਅਗਰ ਸਿੱਖ ਇਹਦੇ ਉੱਤੇ ਆਪਣਾ ਸਟਰੋਂਗ ਰਿਐਕਸ਼ਨ ਨਾ ਦਿੰਦੇ ਤਾਂ ਮੈਨੂੰ ਲੱਗਦਾ ਹੈ ਕਿ ਸਰਕਾਰ ਨੇ ਉਸ ਨੂੰ ਅੱਗੇ ਤੋਰ ਦੇਣਾ ਸੀਗਾ। ਸੋ ਇੱਥੋਂ ਇੱਕ ਚੀਜ਼ ਸਾਬਿਤ ਹੋ ਗਈ ਕਿ ਸਰਕਾਰ ਨੂੰ ਪਤਾ ਲੱਗ ਗਿਆ ਕਿ ਸਿੱਖਾਂ ਦੇ ਵਿੱਚ ਰੋਸ਼ ਦਾ ਜਜ਼ਬਾ ਹੈ, ਰਿਐਕਟ ਕਰਨ ਦਾ ਜਜ਼ਬਾ ਹੈ। ਸਿੱਖ ਆਪਣੇ ਗੁਰਧਾਮਾਂ ਨੂੰ ਬਹੁਤ ਪਸੰਦ ਕਰਦੇ ਨੇ, ਜਾਨ ਤੋਂ ਪਿਆਰਾ ਸਮਝਦੇ ਨੇ। ਤਾਂ ਸਰਕਾਰ ਦੇ ਸਾਹਮਣੇ ਇੱਕ ਮੈਸੇਜ ਚਲੇ ਗਿਆ ਕਿ ਵੀ ਤਖਤਾਂ ਦੀ ਆਜ਼ਾਦੀ ਤੇ ਤਖਤਾਂ ਦੇ ਵਿੱਚ ਪ੍ਰਬੰਧ ਦੇ ਵਿੱਚ ਕਿਸੇ ਪ੍ਰਕਾਰ ਦੀ ਦਖਲਅੰਦਾਜ਼ੀ ਜਿਹੜੀ ਹੈ ਖਾਸ ਸਿੱਖਾਂ ਇਹ ਸਰਕਾਰ ਨੂੰ ਮਹਿੰਗੀ ਪੈ ਸਕਦੀ ਹੈ। ਉਹ ਵਿਸ਼ੇਸ਼ ਤੌਰ ਤੇ ਜਿਸ ਨੂੰ ਉਹਨਾਂ ਨੇ ਦੇਖਿਆ ਕਿ ਵੀ ਇਹਦਾ ਗੁੱਸਾ ਜਿਹੜਾ ਹੈ ਉਹ ਲੋਕ ਸਭਾ ਦੀ ਆਉਣ ਵਾਲੀ ਚੋਣਾਂ ਤੱਕ ਅੱਗੇ ਹੋਰ ਪ੍ਰਚੰਡ ਰੂਪ ਧਾਰਨ ਕਰ ਸਕਦਾ ਹੈ, ਉਹਨਾਂ ਨੇ ਉਸ ਚੀਜ਼ ਨੂੰ ਵਾਪਸ ਲੈਣਾ ਹੀ ਮੁਨਾਸਿਬ ਸਮਝਿਆ।
ਕੀ ਲੱਗਦਾ ਸਿਆਸਤਦਾਨ ਸਿਰਫ ਸਿਆਸਤ ਕਰਦੇ ਹੋਏ ਨਜ਼ਰ ਆਏ ਤੁਹਾਨੂੰ? ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਅ, ਲੋਕ ਸਭਾ ਦੀ ਇਲੈਕਸ਼ਨ ਸੀਗੀਆਂ, ਕੀ ਲੱਗਦਾ ਸਿਆਸਤ ਨਹੀਂ ਹੋ ਰਹੀ ਸੀਗੀ ਉਸ ਉੱਤੇ?
ਦੇਖੋ, ਉਸ ਸਿਆਸਤ ਵਿੱਚੋਂ ਅਗਰ ਉਹ ਚੀਜ਼ ਕੰਟੀਨਿਊ ਰਹਿੰਦੀ ਤਾਂ ਫਿਰ ਤਾਂ ਕਿਤੇ ਕੁਝ ਕਿਸੇ ਨੂੰ ਫਾਇਦਾ ਨੁਕਸਾਨ ਹੋ ਸਕਦਾ ਸੀਗਾ, ਲੇਕਿਨ ਅੱਜ ਮੈਂ ਸਮਝਦਾ ਹਾਂ ਕਿ ਜਿਹੜਾ ਲੋਕਾਂ ਨੇ ਇਹ ਗੱਲ ਦਾ ਮੈਸੇਜ ਦਿੱਤਾ ਕਿ ਪ੍ਰਧਾਨ ਮੰਤਰੀ ਜਿਹੜੇ ਨੇ ਉਹ ਇੱਕ ਪਾਸੇ ਤਾਂ ਸਿੱਖਾਂ ਦੇ ਨਾਲ ਸਹਾਨੁਭੂਤੀ ਤੇ ਹਮਦਰਦੀ ਰੱਖਦੇ ਨੇ ਤੇ ਦੂਜੇ ਪਾਸੇ ਇਹੋ ਜਿਹੇ ਕਾਨੂੰਨ ਬਣਾ ਰਹੇ ਨੇ, ਤੇ ਇਹ ਗੱਲ ਪ੍ਰਚਲਿਤ ਹੋ ਗਈ ਕਿ ਹਾਥੀ ਕੇ ਦੰਦ ਦਿਖਾਣ ਦੇ ਹੋਰ ਤੇ ਖਾਣ ਦੇ ਹੋਰ। ਇਹ ਸਾਰੀ ਚੀਜ਼ਾਂ ਦਾ ਟੋਟੈਲਿਟੀ ਦੇ ਵਿੱਚ ਜਾ ਕਰਕੇ ਦੇਸ਼ ਦੀ ਸਿਆਸਤ ਤੇ ਅਸਰ ਜ਼ਰੂਰ ਪੈਂਦਾ ਹੈ। ਔਰ ਮੈਂ ਸਮਝਦਾ ਕਿ ਲੋਕ ਸਭਾ ਇਲੈਕਸ਼ਨ ਦੇ ਵੇਲੇ ਇਹ ਕੋਈ ਇਹੋ ਜਿਹੀ ਰਿਸਕ ਲੈਣਾ ਨਹੀਂ ਚਾਹੁੰਦੇ ਸੀਗੇ, ਤਾਂ ਕਰਕੇ ਇਸ ਨੂੰ ਕੈਂਸਲ।